Pong Dam ਚੋ ਛਡਿਆ ਜਾਵੇਗਾ ਪਾਣੀ, ਜਿਸ ਲਈ ਪ੍ਰਸ਼ਾਸਨ ਵੱਲੋਂ ਅਲਰਟ ਜਾਰੀ ਕੀਤਾ ਗਿਆ ਹੈ। ਜੀ ਹਾਂ, ਦੱਸ ਦਈਏ ਕਿ Pong Dam ਚੋਂ ਮਿਤੀ 6 ਅਗਸਤ 2025 ਨੂੰ ਸ਼ਾਮ 5 ਵਜੇ 4000 ਕਿਊਸਿਕ ਪਾਣੀ ਛੱਡਿਆ ਜਾਵੇਗਾ, ਜਿਸ ਲਈ BBMB ਪ੍ਰਸ਼ਾਸਨ ਵੱਲੋਂ ਦਰਿਆ ਨੇੜੇ ਲੱਗਦੇ ਪਿੰਡਾਂ 'ਚ ਜਾ ਕੇ ਅਨਾਉਂਸਮੈਂਟ ਕਰਕੇ ਅਲਰਟ ਜਾਰੀ ਕੀਤਾ ਹੈ ਕਿ ਦਰਿਆ ਦੇ ਨੇੜੇ ਜਾਣ ਤੋਂ ਮਨਾ ਕੀਤਾ ਹੈ। ਇਸ ਦੇ ਨਾਲ ਹੀ ਉਹਨਾਂ ਨੇ ਪਾਲਤੂ ਪਸ਼ੂਆਂ ਨੂੰ ਵੀ ਦਰਿਆ ਨੇੜੇ ਲਿਜਾਣ ਤੋਂ ਮਨਾ ਕੀਤਾ ਹੈ। ਦੱਸ ਦਈਏ ਕਿ ਹਿਮਾਚਲ ਵਿੱਚੋਂ ਹੋ ਰਹੀ ਬਰਸਾਤ ਕਾਰਨ ਡੈਮ 'ਚ ਪਾਣੀ ਦਾ ਪੱਧਰ ਲਗਾਤਾਰ ਵੱਧ ਰਿਹਾ ਹੈ। Pong Dam 'ਚ ਪਾਣੀ ਦੇ ਪੱਧਰ ਦੀ ਗੱਲ ਕਰੀਏ ਤਾਂ ਪਾਣੀ ਦਾ ਲੈਵਲ 1370 ਫੁੱਟ ਤੋਂ ਉੱਪਰ ਪਹੁੰਚ ਚੁੱਕਿਆ ਹੈ। ਸੋ ਬਰਸਾਤ ਦਾ ਮੌਸਮ ਅਜੇ ਵੀ ਜਾਰੀ ਹੈ, ਇਸੇ ਲਈ ਥੋੜਾ ਥੋੜਾ ਕਰਕੇ ਡੈਮ 'ਚ ਪਾਣੀ ਛੱਡਣ ਲਈ ਤਿਆਰੀ ਕੀਤੀ ਗਈ ਹੈ ਤਾਂ ਜੋ ਕਿਸੇ ਵੀ ਤਰ੍ਹਾਂ ਦੇ ਨੁਕਸਾਨ ਤੋਂ ਬਚਿਆ ਜਾ ਸਕੇ। ਇਸ ਲਈ ਸਭ ਨੂੰ ਬੇਨਤੀ ਤੇ ਘਬਰਾਉਣ ਦੀ ਲੋੜ ਨਹੀਂ ਹੈ, ਬਸ ਸਤਰਕ ਰਹਿਣ ਦੀ ਲੋੜ ਹੈ। ਹੋਰ ਅਪਡੇਟ ਲਈ ਬਣੇ ਰਹੋ Talwara The City Beautiful ਦੇ YouTube channel ਦੇ ਨਾਲ।
ਇਲਾਕਾ ਨਿਵਾਸੀਆਂ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ ਪਹਾੜਾਂ ਵਿੱਚ ਹੋਈ ਭਾਰੀ ਬਰਸਾਤ ਕਾਰਨ ਪੌਂਗ ਝੀਲ ਤਲਵਾੜਾ ਦਾ ਜਲ ਸਤਰ ਬਹੁਤ ਜਲਦੀ ਨਾਲ ਵਧ ਰਿਹਾ ਹੈ। ਇਸ ਲਈ ਆਪ ਸਭ ਨੂੰ ਦੱਸਿਆ ਜਾਂਦਾ ਹੈ ਕਿ ਕੱਲ੍ਹ ਮਿਤੀ 6/3/2025 ਦਿਨ ਬੁੱਧਵਾਰ ਸ਼ਾਮ ਨੂੰ 5 ਵਜੇ Pong Dam ਝੀਲ ਤੋਂ ਸਪਿਲਵੇ ਗੇਟਾਂ ਰਾਹੀਂ 4000 ਕਿਊਸਿਕ ਪਾਣੀ ਛੱਡਿਆ ਜਾ ਰਿਹਾ ਹੈ। ਇਸ ਲਈ ਆਪ ਸਭ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ ਕੋਈ ਵੀ ਵਿਅਕਤੀ ਦਰਿਆ, ਖੱਡ ਜਾਂ ਪਾਣੀ ਦੇ ਬਹਾਵ ਵਾਲੇ ਪਾਸੇ ਰਹਿ ਰਿਹਾ ਹੈ ਤੇ ਉਹ ਆਪਣਾ ਸਮਾਨ, ਡੰਗਰ, ਪਸ਼ੂ ਲੈ ਕੇ ਸੁਰੱਖਿਅਤ ਜਗ੍ਹਾ ਤੇ ਚਲਾ ਜਾਵੇ ਜੀ। ਚਲੋ, ਸੁਣੋ।